ਜੈਲਸ ਸਾੜਾ ਨਾ ਕਰੋ। ਕੀ ਪਤਾ ਕਿਹੜੇ ਵੇਲੇ ਕਿਹੜਾ ਵਿਚਾਰਾ ਬਣ ਜਾਂਦਾ। ਕਈ ਵਾਰੀ ਨਾ ਵਿਆਹ ਵੇਖੋ ਜੀ, ਬੜੀ ਬੀਬੀ ਆ ਜੀ, ਉਹਨਾਂ ਨੂੰ ਇਹੋ ਜਿਹੀ ਸੱਟ ਵੱਜ ਜਾਂਦੀ, ਵਿਚਾਰੇ ਬਣ ਜਾਂਦੇ, ਇਹੋ ਜਿਹਾ ਮਾਹੌਲ ਬਣ ਜਾਂਦਾ, ਪਤਾ ਲੱਗਦਾ ਕਿਹੜੇ ਵੇਲੇ ਕੀ ਵਾਪਰ ਜਾਣਾ ਹੁੰਦਾ। ਸੋ ਜਿੰਨਾ ਹੋ ਸਕੇ ਆਪਣਾ ਟਾਈਮ ਚੰਗਾ ਲੰਘਾਓ, ਇੱਕ ਦੂਜੇ ਨਾਲ ਜੈਲਸ ਨਹੀਂ ਕਰਨੀ। ਸਾਰੀਆਂ ਭੈਣਾਂ, ਸਾਰੀਆਂ ਦਾ ਹੀ ਭਲਾ ਮੰਗਿਆ ਕਰੋ, ਹਰੇਕ ਦਾ ਭਲਾ ਮੰਗੋ, ਮਹਾਰਾਜ ਇਹਦੀ ਹੋਰ ਚੜ੍ਹਦੀ ਕਲਾ ਹੋ ਕਰਿਓ, ਇਹਦਾ ਕੰਮ ਬਣਿਆ ਹੋਰ ਚੰਗਾ ਬਣੇ। ਮਾੜਾ ਨਹੀਂ ਸੋਚਣਾ ਕਿਸੇ ਦਾ। ਜਿਹੜਾ ਬੰਦਾ ਮਾੜਾ ਸੋਚਦਾ ਹੈ, ਆਪਣਾ ਹੀ ਮਾੜਾ ਕਰ ਲੈਂਦਾ ਹੈ, ਤੇ ਚੰਗਾ ਸੋਚਣ ਵਾਲੇ ਬੰਦੇ ਦਾ ਆਪਣਾ ਚੰਗਾ ਹੁੰਦਾ ਹੈ। ਕਿਸੇ ਦੀ ਗੱਲ ਪਤਾ ਲੱਗੇ, ਦੁੱਖ ਸੁੱਖ ਹੋਵੇ, ਅਗਲੇ ਦੇ ਪਰਦਾ ਪਾਣਾ ਭਾਈ, ਜੇ ਸਾਡੇ ਵਰਗੀਆਂ ਹੀ ਭੈਣਾਂ ਨੇ ਸਾਰੀਆਂ, ਧੀਆਂ ਸਾਡੇ ਵਰਗੀਆਂ ਹੀ ਐ, ਤੇ ਅਸੀਂ ਐਵੇਂ ਮੂੰਹ ਜੋੜ ਜੋੜ ਕੇ ਕਿਸੇ ਦੀ ਗੱਲ ਨਹੀਂ ਕਰਨੀ। ਇੱਥੇ ਜੇ ਚੁਗਲੀ ਨਿੰਦਿਆ ਕਰੀਏ, ਸਾਡੀ ਸੇਵਾ ਖੂਹ 'ਚ ਪੈਣ ਵਾਲੀ ਗੱਲ ਹੈ, ਕੀਤੀ ਕਰਾਈ ਗਵਾ ਲੈਂਦੇ ਆ। ਤੇ ਜੇ ਅਸੀਂ ਉਹੀ ਅੱਖਾਂ ਆਪਣਾ ਖੋਲ੍ਹ ਕੇ, ਕੰਨ ਬੰਦ ਕਰਕੇ ਹੱਥੀਂ ਸੇਵਾ ਕਰਦੇ ਰਹੀਏ, ਫਿਰ ਇਹਦੇ ਨਾਲ ਇਹ ਹੁੰਦਾ ਹੈ ਵੀ ਸਾਡਾ ਉਹ ਸਫਲ ਹੋ ਜਾਂਦਾ ਸਾਰਾ ਕੁਝ। ਕਿਸੇ ਦੀ ਮਾੜੀ ਮਾੜੀ ਚੰਗੀ।